ਪਾਤਸ਼ਾਹ ਬਾਬਰ ਦੀ ਜੇਲ੍ਹ ਵਿੱਚ ਗਏ ਤੇ ਸਤਿਗੁਰੂ ਪਾਤਸ਼ਾਹ ਨੇ ਏਮਨਾਬਾਦ ਦੇ ਵਾਸੀ ਰਿਹਾ ਕਰਵਾਏ ਸੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ। ਗੁਰੂ ਹਰਗੋਬਿੰਦ ਪਾਤਸ਼ਾਹ ਗਵਾਲੀਅਰ ਦੇ ਕਿਲੇ ਵਿੱਚ ਗਏ, 52 ਕੈਦੀ ਰਾਜੇ, ਧਿਆਨ ਦੇ ਕੇ ਸੁਣਿਓ, 52 ਕੈਦੀ ਰਾਜੇ ਤੇ ਉਹ ਜਿਹੜੇ ਸਤਿਗੁਰੂ ਪਾਤਸ਼ਾਹ ਦਾ ਪੱਲਾ ਲੜ ਪਕੜ ਕੇ ਆਜ਼ਾਦ ਹੋਏ। ਇਤਿਹਾਸ ਦੱਸਦਾ ਬਾਅਦ ਵਿੱਚ ਜਹਾਂਗੀਰ ਨੂੰ ਕਹਿ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ 51 ਕੈਦੀ ਰਾਜੇ ਹੋਰ ਰਿਹਾ ਕਰਵਾਏ ਸੀ। ਜਿਹੜੇ ਰਾਜਿਆਂ ਦੀ ਗਿਣਤੀ ਬਣਦੀ ਹੈ 103 ਬਣਦੀ ਹੈ। 52 ਤੇ ਉਹ ਜਿਹੜੇ ਸਤਿਗੁਰੂ ਪਾਤਸ਼ਾਹ ਦਾ ਲੜ ਪਕੜ ਕੇ ਆਜ਼ਾਦ ਹੋ ਗਏ, ਤੇ ਇਤਿਹਾਸ ਦੱਸਦਾ ਵੀ 51 ਰਾਜੇ ਬਾਅਦ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਗੁਰਮੁਖੋ ਰਿਹਾ ਕਰਵਾਏ ਸੀ। ਗੁਰੂ ਨਾਨਕ ਦੇਵ ਪਾਤਸ਼ਾਹ ਕੈਦ ਵਿੱਚ ਗਏ, ਉਹਨਾਂ ਨੇ ਸਤਿਗੁਰੂ ਪਾਤਸ਼ਾਹ ਨੇ ਰਾਜ ਆਪਣੇ ਏਮਨਾਬਾਦ ਦੇ ਵਾਸੀਆਂ ਨੂੰ ਰਿਹਾ ਕਰਵਾਇਆ। ਗੁਰੂ ਹਰਗੋਬਿੰਦ ਪਾਤਸ਼ਾਹ ਕੈਦ ਵਿੱਚ ਗਏ, ਹਾਲਾਂਕਿ ਉਹ ਜਿਹੜੇ ਪਹਾੜੀ ਰਾਜੇ ਸੀ ਨਾ, ਉਹਨਾਂ ਦੇ ਪੋਤਰਿਆਂ ਨੇ ਸ੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਸੀ। ਪਿੱਛੇ ਬੇਨਤੀ ਕੀਤੀ ਸੀ, ਤਾਰਾ ਚੰਦ, ਗੁਰੂ ਹਰਗੋਬਿੰਦ ਪਾਤਸ਼ਾਹ ਨੇ ਰਿਹਾ ਕਰਵਾਇਆ ਸੀ ਤਾਰਾ ਚੰਦ। ਤਾਰਾ ਚੰਦ ਦਾ ਪੁੱਤਰ ਹੋਇਆ ਦੀਪ ਚੰਦ, ਦੀਪ ਚੰਦ ਦਾ ਪੁੱਤ ਹੋਇਆ ਭੀਮ ਚੰਦ, ਜਿਹੜਾ ਸਾਰੀ ਉਮਰ ਵਿਰੋਧਤਾ ਕਰਦਾ ਰਿਹਾ, ਸਾਰੀ ਉਮਰ ਵੈਰ ਕਰਦਾ ਰਿਹਾ। ਪਰ ਸਤਿਗੁਰੂ ਪਾਤਸ਼ਾਹ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਤੇ ਮੈਂ ਇੱਕ ਬੇਨਤੀ ਕਰਾਂ, ਐਸੀ ਦੀਵਾਲੀ ਮਨਾਉਣੀ ਹੈ ਬੰਦੀ ਛੋੜ ਸਤਿਗੁਰੂ ਪਾਤਸ਼ਾਹ ਨੂੰ ਯਾਦ ਕਰਕੇ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਚੇਤੇ ਕਰਕੇ, ਗੁਰੂ ਨਾਨਕ ਪਾਤਸ਼ਾਹ ਨੂੰ ਚੇਤੇ ਕਰਕੇ, ਜਿਹੜੇ ਬੰਧਨਾਂ ਤੋਂ ਗੁਰਮੁਖ ਪਿਆਰਿਓ ਆਜ਼ਾਦ ਕਰਵਾਉਣ ਵਾਲੇ ਨੇ। ਇੱਕ ਦੂਜੀ ਬੇਨਤੀ, ਦੀਵਾਲੀ ਤੇ ਸੰਨ 1746 ਕਦੇ ਨਾ ਭੁੱਲਿਓ। 1746 ਦੇ ਵਿੱਚ ਖਿੰਡੇ ਪੁੰਡੇ ਸਿੱਖਾਂ ਦੇ ਜਦੋਂ ਸਰਬੱਤ ਖਾਲਸਾ ਹੋਇਆ ਸੀ ਤੇ 25 ਜਥੇ ਬਣੇ ਸੀ। ਦੀਵਾਲੀ ਤੇ ਗੁਰਮੁਖ ਪਿਆਰਿਓ ਸੰਨ 1760 ਕਦੇ ਨਾ ਭੁੱਲਿਓ, ਜਦੋਂ ਸਿੱਖਾਂ ਨੇ ਦੀਵਾਲੀ ਤੇ ਗੁਰਮਤਾ ਕਰਕੇ ਸਰਬੱਤ ਖਾਲਸੇ ਦਾ ਇਕੱਠ ਕਰਕੇ ਲਾਹੌਰ ਤੇ ਗੁਰਮੁਖੋ ਕਬਜ਼ਾ ਕੀਤਾ ਸੀ। ਦੀਵਾਲੀ ਤੇ ਕਦੇ ਸੰਨ 1762 ਨਾ ਭੁੱਲਿਓ। 1762 ਨੂੰ ਆਪ ਨੂੰ ਪਤਾ ਵੀ ਵੱਡਾ ਘੱਲੂਘਾਰਾ ਵਾਪਰਿਆ ਸੀ ਮਲੇਰਕੋਟਲੇ ਕੋਪਰ ਹੀੜੇ। ਇੱਕ ਦਿਨ ਦੇ ਵਿੱਚ 50,000 ਗਿਣਤੀ ਦੇ ਸਿੱਖ ਸ਼ਹੀਦ ਹੋਏ, 50,000 ਗਿਣਤੀ ਦੇ। ਤੇ ਅਬਦਾਲੀ ਕਹਿੰਦਾ ਸੀ, ਜਿਹੜੀ ਸਿੱਖ ਕੌਮ ਹੈ ਇਹ ਤਿੰਨ ਸਦੀਆਂ ਨਹੀਂ ਉੱਠ ਸਕਦੀ, ਤਿੰਨ ਸਦੀਆਂ। ਉਹਨੇ ਤਿੰਨ ਸਦੀਆਂ ਕਿਹਾ ਸੀ। ਫਰਵਰੀ ਦੇ ਵਿੱਚ ਘੱਲੂਘਾਰਾ ਵਾਪਰਿਆ, ਮਾਰਚ, ਅਪ੍ਰੈਲ, ਮਈ, ਉਹ ਤਿੰਨ ਸਦੀਆਂ ਕਹਿੰਦਾ ਸੀ, ਸਿੱਖਾਂ ਨੇ 3 ਮਹੀਨੇ ਨਹੀਂ ਪੈਣ ਦਿੱਤੇ। 3 ਮਹੀਨੇ ਬਾਅਦ ਉਹਦੇ ਜੈਨ ਖਾਨ ਨੂੰ ਖਦੇੜ ਦਿੱਤਾ ਤੇ ਸਰਹੰਦ ਫਤਿਹ ਕਰ ਲਈ ਤੇ ਅਬਦਾਲੀ ਦਾ ਭਰਮ ਦੂਰ ਹੋਇਆ। ਜਿਹੜੀ ਕੌਮ ਨੂੰ ਮੈਂ ਤਿੰਨ ਸਦੀਆਂ ਕਹਿੰਦਾ ਸੀ, ਉਹਨਾਂ ਨੇ 3 ਮਹੀਨੇ ਨਹੀਂ ਪੈਣ ਦਿੱਤੇ। ਉਸੇ ਸਾਲ 1762, ਉਸੇ ਸਾਲ 1762 ਦੇ ਵਿੱਚ ਦੀਵਾਲੀ ਦੇ ਮੌਕੇ ਸਿੱਖਾਂ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਇਕੱਠ ਹੋਇਆ ਤੇ ਇਕੱਠ ਹੋਇਆ ਸੀ 60,000।
ਹਾਲਾਂਕਿ ਇੰਨੇ ਸਿੱਖ ਸ਼ਹੀਦ ਵੀ ਹੋ ਚੁੱਕੇ ਨੇ। ਇੰਨਾ ਇਕੱਠ ਵੇਖ ਕੇ ਅਬਦਾਲੀ ਦੀ ਰੂਹ ਕੰਬ ਗਈ ਕਿ ਜਿਨ੍ਹਾਂ ਨੂੰ ਮੈਂ ਕਹਿੰਦਾ ਸੀ 3 ਸਦੀਆਂ ਨਹੀਂ ਉੱਠਣਗੇ, ਤੇ ਉਹਨਾਂ ਦਾ 60,000 ਗਿਣਤੀ ਦਾ ਇਕੱਠ। ਦੀਵਾਲੀ ਤੇ ਸੰਨ 1733 ਕਦੇ ਨਾ ਭੁੱਲਿਓ। ਸੰਨ 1733 ਵਿੱਚ ਜਦੋਂ ਸਿੱਖਾਂ ਦਾ ਇਕੱਠ ਹੋਣਾ ਬੰਦ ਕਰ ਦਿੱਤਾ ਸੀ, ਇਕੱਠ ਹੋਣਾ ਬੰਦ ਹੋ ਗਿਆ ਸੀ, ਤੇ ਭਾਈ ਮਨੀ ਸਿੰਘ ਨੇ ਸਰਕਾਰ ਨਾਲ ਗੱਲਬਾਤ ਕੀਤੀ ਸੀ, ਜ਼ਕਰੀਆ ਖਾਨ ਦੇ ਨਾਲ। ਉਹਨਾਂ ਨੇ ਕਿਹਾ ਸੀ ਵੀ ਇਕੱਠ ਹੋ ਲੈਣ ਦਿਓ। ਪਰ ਬਾਅਦ ਵਿੱਚ ਜਦੋਂ ਭਾਈ ਮਨੀ ਸਿੰਘ ਨੂੰ ਪਤਾ ਲੱਗਿਆ ਵੀ ਜ਼ਾਲਮ ਨੇ ਸਿੱਖਾਂ ਨੂੰ ਸ਼ਹੀਦ ਕਰ ਦੇਣਾ, ਤੇ ਸਿੱਖਾਂ ਨੂੰ ਕਿਹਾ ਵੀ ਆਇਓ ਨਾ, ਕਿਉਂਕਿ ਜ਼ਾਲਮ ਦੀ ਨੀਤ ਬਦਨੀਤ ਹੋ ਚੁੱਕੀ ਹੈ, ਤੁਸੀਂ ਦੀਵਾਲੀ ਤੇ ਇਕੱਠੇ ਨਾ ਹੋਇਓ। ਜਦੋਂ ਪੈਸਾ ਨਾ ਉਤਾਰਿਆ ਤੇ ਸਰਕਾਰ ਨੇ ਭਾਈ ਮਨੀ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਲਾਹੌਰ ਲਿਜਾ ਕੇ ਬੰਦ-ਬੰਦ ਕੱਟ ਕੇ ਭਾਈ ਮਨੀ ਸਿੰਘ ਨੂੰ ਸ਼ਹੀਦ ਕੀਤਾ ਗਿਆ। ਜੇਕਰ ਦੀਵਾਲੀ ਤੇ ਯਾਦ ਕਰਨਾ ਤੇ ਭਾਈ ਮਨੀ ਸਿੰਘ ਨੂੰ ਜ਼ਰੂਰ ਯਾਦ ਕਰਿਓ। ਦੀਵਾਲੀ ਤੇ ਯਾਦ ਕਰਨਾ ਤੇ ਬੰਦ-ਬੰਦ ਕਟਾ ਕੇ ਸ਼ਹੀਦੀ ਪ੍ਰਾਪਤ ਕਰਨ ਵਾਲੇ ਭਾਈ ਮਨੀ ਸਿੰਘ ਨੂੰ ਜ਼ਰੂਰ ਯਾਦ ਕਰਿਓ। ਇੱਕ ਬੇਨਤੀ ਕਰਕੇ ਸਮਾਪਤੀ ਕਰਨੀ ਹੈ। ਅਸੀਂ ਦੀਵੇ ਬੜੇ ਜਗਾਉਂਦੇ ਹਾਂ, ਚਲੋ ਜਗਾਉਣੇ ਚਾਹੀਦੇ ਆ। ਕਿਤੇ ਮੜ੍ਹੀਆਂ ਤੇ ਦੀਵਾ, ਕਿਤੇ ਛੱਪੜ ਤੇ ਦੀਵਾ, ਕਿਤੇ ਬੋਹੜ ਦੇ ਥੱਲੇ ਦੀਵਾ। ਗੁਰੂ ਪਾਤਸ਼ਾਹ ਕਹਿੰਦੇ, ਇੰਨੇ ਦੀਵੇ ਜਗਾਉਣ ਵਾਲਿਆ, ਉਹ ਜਿਹੜਾ ਦੀਵਾ ਤੈਨੂੰ ਜਗਾਉਣ ਵਾਸਤੇ ਕਿਹਾ ਸੀ, ਉਹ ਤੇ ਜਗਾਇਆ ਨਹੀਂ, ਬਾਹਰ ਦੀਵੇ ਜਗਾਉਂਦਾ ਰਿਹਾ। ਸਤਿਗੁਰੂ ਜੀ, ਕਿਹੜਾ ਦੀਵਾ ਜਗਾਉਣਾ ਸੀ? ਸਤਿਗੁਰੂ ਪਾਤਸ਼ਾਹ ਕਹਿੰਦੇ, ਸਤਿਗੁਰ ਸ਼ਬਦ ਉਜਾਰੋ ਦੀਪਾ। ਆਪਣੇ ਅੰਦਰ ਦੀਵਾ ਜਗਾਉਣਾ ਸੀ, ਉਹ ਤੇ ਜਗਾਇਆ ਨਹੀਂ, ਬਾਹਰ ਦੀਵੇ ਜਗਾਉਂਦਾ ਰਿਹਾ। ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ, ਰਤਨ ਕੋਠੜੀ ਖੁੱਲੀ ਅਨੂਪਾ। ਇੱਕ ਬੇਨਤੀ ਕਰਕੇ ਸਮਾਪਤੀ ਕਰ ਦੇਣੀ ਹੈ। ਆਉਣ ਵਾਲੇ ਸਮੇਂ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ ਪੁਰਬ ਆ ਰਿਹਾ ਹੈ। ਔਰੰਗਜ਼ੇਬ, ਦੇਖੋ ਦੀਵਾ, ਇੱਕ ਬੇਨਤੀ ਚੇਤਾ ਰੱਖਿਓ, ਦੀਵਾਲੀ ਦਾ ਜਗਾਇਆ ਹੋਇਆ ਦੀਵਾ ਤੇ ਬੁਝ ਜਾਣਾ, ਘੰਟੇ ਨੂੰ ਬੁਝ ਜਾਵੇਗਾ, 2 ਘੰਟੇ ਨੂੰ, 3 ਘੰਟੇ ਨੂੰ ਤੇ ਬੁਝ ਜਾਣਾ। ਪਰ ਜਿਹੜਾ ਸਤਿਗੁਰੂ ਦਾ ਜਗਾਇਆ ਹੋਇਆ ਦੀਵਾ ਹੈ ਨਾ, ਉਹ ਕਦੇ ਬੁਝ ਨਹੀਂ ਸਕਦਾ, ਉਹਨੇ ਕਦੇ ਬੁਝਣਾ ਨਹੀਂ। ਔਰੰਗਜ਼ੇਬ ਹਿੰਦੂਆਂ ਨੂੰ ਕਤਲ ਕਰਦਾ ਸੀ, ਹਿੰਦੂਆਂ ਦੇ ਮੰਦਰ ਢਾਉਂਦਾ ਸੀ, ਹਿੰਦੂਆਂ ਦੇ ਜਨੇਊ ਲਾਹੁੰਦਾ ਸੀ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹੀਦੀ ਦੇ ਕੇ ਆਪਣੀਆਂ ਆਂਦਰਾਂ ਦਾ ਇਹੋ ਜਿਹਾ ਜਨੇਊ ਪਾਇਆ। ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਾਏ ਹੋਏ ਆਂਦਰਾਂ ਦੇ ਵੱਟ ਕੇ ਜਨੇਊ ਨੂੰ ਔਰੰਗਜ਼ੇਬ ਲਾਹ ਨਹੀਂ ਸਕਿਆ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣੇ ਲਹੂ ਦਾ ਟਿੱਕਾ ਹਿੰਦੂ ਵੀਰ ਦੇ ਮੱਥੇ ਤੇ ਇਹੋ ਜਿਹਾ ਲਾਇਆ, ਜਿਸ ਟਿੱਕੇ ਨੂੰ ਔਰੰਗਜ਼ੇਬ ਲਾਹ ਨਹੀਂ ਸਕਿਆ। ਆਪਣੀ ਰਤ ਦਾ ਦੀਵਾ, ਵੈਸੇ ਤੇ ਦੀਵਾ ਬਾਲਦੇ ਆ ਤੇਲ ਪਾ ਕੇ, ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣੀ ਰਤ ਦਾ ਦੀਵਾ ਜਗਾਇਆ, ਰਤ ਬਾਲ ਕੇ ਇਹੋ ਜਿਹਾ ਦੀਵਾ ਜਗਾਇਆ ਜਿਸ ਦੀਵੇ ਨੂੰ ਔਰੰਗਜ਼ੇਬ ਬੁਝਾ ਨਹੀਂ ਸਕਿਆ।
ਜਿਹੜਾ ਸਤਿਗੁਰੂ ਦਾ ਜਗਾਇਆ ਹੋਇਆ ਦੀਵਾ ਹੈ ਨਾ, ਉਹ ਫਿਰ ਕਦੇ ਬੁਝਿਆ ਨਹੀਂ ਕਰਦਾ। ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨਸਿਓ ਅੰਧਕਾਰ ਤੇ ਮੰਦਰ, ਰਤਨ ਕੋਠੜੀ ਖੁੱਲੀ ਅਨੂਪਾ। ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ। ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਇਹੋ ਜਿਹਾ ਦੀਵਾ ਜਗਾ ਤੇ ਇਹੋ ਜਿਹਾ ਜਿਹੜਾ ਦੀਵਾ ਹੈ ਉਹ ਅਸੀਂ ਜਗਾਉਂਦੇ ਨਹੀਂ ਤੇ ਬਾਹਰ ਅਸੀਂ ਦੀਵੇ ਜਗਾਉਣ ਤੇ ਲੱਗੇ ਹੋਏ ਹਾਂ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਜੇਕਰ ਦੀਵਾਲੀ ਮਨਾਉਣੀ ਹੈ ਉਹਨਾਂ ਸ਼ਹੀਦਾਂ ਨੂੰ ਯਾਦ ਕਰਕੇ ਮਨਾਈਏ, ਜੇਕਰ ਦੀਵਾਲੀ ਮਨਾਉਣੀ ਹੈ ਤੇ ਸਤਿਗੁਰੂ ਪਾਤਸ਼ਾਹ ਨੂੰ ਯਾਦ ਕਰਕੇ ਦੀਵਾਲੀ ਮਨਾਈਏ, ਤਾਂ ਕਿ ਸਾਡੇ ਇਹ ਤਿਉਹਾਰ ਮਨਾਏ ਹੋਏ ਸਫਲ ਹੋ ਸਕਣ। ਸੋ ਆਓ, ਆਪ ਜੀ ਦੀ ਸੇਵਾ ਦੇ ਵਿੱਚ ਅੱਜ ਭਾਈ ਸਾਹਿਬ ਭਾਈ ਗੁਰਦਿੱਤ ਸਿੰਘ ਜੀ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਨੇ। ਇਹਨਾਂ ਦੇ ਪਾਸੋਂ ਅੰਮ੍ਰਿਤ ਬਾਣੀ ਦਾ ਕੀਰਤਨ ਸਰਵਣ ਕਰਕੇ ਲਾਹੇ ਪ੍ਰਾਪਤ ਕਰੋ। ਅਗਲੇ ਐਤਵਾਰ ਆਉਣਗੇ ਭਾਈ ਸਾਹਿਬ ਭਾਈ ਓਂਕਾਰ ਸਿੰਘ ਜੀ ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ। ਸੋ ਆਓ, ਭਾਈ ਸਾਹਿਬ ਭਾਈ ਗੁਰਦਿੱਤ ਸਿੰਘ ਜੀ ਹਜੂਰੀ ਰਾਗੀ ਸ੍ਰੀ ਅੰਮ੍ਰਿਤਸਰ ਆਪਣੇ ਸਾਥੀਆਂ ਦੇ ਨਾਲ ਆਏ ਨੇ। ਇਹਨਾਂ ਦੇ ਪਾਸੋਂ ਅੰਮ੍ਰਿਤ ਬਾਣੀ ਦਾ ਕੀਰਤਨ ਸਰਵਣ ਕਰਕੇ ਲਾਹੇ ਪ੍ਰਾਪਤ ਕਰੋ ਜੀ। ਦੋ ਪੰਕਤੀਆਂ ਪੜ੍ਹ ਕੇ।